ਸੋਚੋ ਜਰਾ, ਜੇ ਦੁਨੀਆ ਦਾ ਇੱਕ ਮਹਾਨ ਨੇਤਾ ਆਪਣੇ ਬੱਚੇ ਲਈ ਸਭ ਤੋਂ ਪਹਿਲਾਂ ਕਾਮਯਾਬੀ ਨਹੀਂ ਬਲਕਿ ਚਰਿੱਤਰ ਦੀ ਗੱਲ ਕਰੇ ਤਾਂ ਇਹ ਸਿੱਖਿਆ ਕਿੰਨੀ ਵੱਡੀ ਹੋਵੇਗੀ। ਅਬਰਾਹਮ ਲਿੰਕਨ ਅਮਰੀਕਾ ਦੇ ਮਹਾਨ ਰਾਸ਼ਟਰਪਤੀ, ਲੋਕਤੰਤਰ ਦੇ ਮਜ਼ਬੂਤ ਸਤੰਭ ਅਤੇ ਆਜ਼ਾਦੀ ਦੇ ਪ੍ਰਤੀਕ। ਪਰ ਅੱਜ ਅਸੀਂ ਅਬਰਾਹਮ ਲਿੰਕਨ ਨੂੰ ਇੱਕ ਰਾਸ਼ਟਰਪਤੀ ਵਜੋਂ ਨਹੀਂ ਬਲਕਿ ਇੱਕ ਪਿਤਾ ਵਜੋਂ ਪੜ੍ਹਨ ਜਾ ਰਹੇ ਹਾਂ। ਅੱਠਵੀਂ ਜਮਾਤ ਦਾ ਇਹ ਪਾਠ ਅਬਰਾਹਮ ਲਿੰਕਨ ਦਾ ਅਧਿਆਪਕ ਦੇ ਨਾਮ ਪੱਤਰ, ਇਹ ਸਿਰਫ ਇੱਕ ਪੱਤਰ ਨਹੀਂ ਬਲਕਿ ਜੀਵਨ ਜਿਉਣ ਦੀ ਪੂਰੀ ਦਿਸ਼ਾ ਦਿਖਾਉਂਦਾ ਹੈ। ਇਸ ਪੱਤਰ ਵਿੱਚ ਲਿੰਕਨ ਆਪਣੇ ਬੱਚੇ ਦੇ ਅਧਿਆਪਕ ਨੂੰ ਉਹ ਸਿੱਖਿਆ ਦੇਣ ਦੀ ਬੇਨਤੀ ਕਰਦੇ ਹਨ ਜੋ ਕਿਤਾਬਾਂ ਤੋਂ ਨਹੀਂ ਬਲਕਿ ਜ਼ਿੰਦਗੀ ਵਿੱਚੋਂ ਮਿਲਦੀ ਹੈ। ਸਤਿ ਸ੍ਰੀ ਅਕਾਲ ਪਿਆਰੇ ਬੱਚਿਓ, ਮੈਂ ਹਾਂ ਤੁਹਾਡਾ ਆਪਣਾ ਦੋਸਤ ਅਤੇ ਅਧਿਆਪਕ ਮਨਜਿੰਦਰ ਸਿੰਘ ਅਤੇ ਤੁਸੀਂ ਦੇਖ ਰਹੇ ਹੋ MS ਪੰਜਾਬੀ ਪਾਠਸ਼ਾਲਾ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪਹਿਲਾਂ ਪੂਰਾ ਪਾਠ ਪੜਾਂਗੇ ਅਤੇ ਉਸ ਤੋਂ ਬਾਅਦ ਪਾਠ ਨਾਲ ਸੰਬੰਧਿਤ ਅਭਿਆਸ ਦੇ ਪ੍ਰਸ਼ਨ ਉੱਤਰ ਸੌਖੀ ਭਾਸ਼ਾ ਵਿੱਚ ਕਰਾਂਗੇ। ਚਲੋ ਫਿਰ ਇਸ ਮਹਾਨ ਪੱਤਰ ਨੂੰ ਧਿਆਨ ਨਾਲ ਸੁਣੀਏ ਅਤੇ ਸਮਝੀਏ ਕਿ ਅਸਲੀ ਸਿੱਖਿਆ ਕੀ ਹੁੰਦੀ ਹੈ।
ਪਾਠ ਦੋ, ਅਬਰਾਹਮ ਲਿੰਕਨ ਦਾ ਅਧਿਆਪਕ ਦੇ ਨਾਮ ਪੱਤਰ। ਪਿਆਰੇ ਅਧਿਆਪਕ ਜੀ, ਮੇਰੇ ਬੱਚੇ ਨੂੰ ਇਹ ਸਿਖਾ ਦੇਣਾ ਕਿ ਸਮਾਜ ਵਿੱਚ ਦੁਸ਼ਮਣਾਂ ਦੇ ਨਾਲ-ਨਾਲ ਦੋਸਤ ਵੀ ਹੁੰਦੇ ਹਨ। ਇਹ ਤਾਂ ਇਹ ਜਾਣ ਹੀ ਜਾਏਗਾ ਕਿ ਸਾਰੇ ਮਨੁੱਖ ਇਨਸਾਫ ਪਸੰਦ ਨਹੀਂ ਹੁੰਦੇ ਤੇ ਨਾ ਹੀ ਸਾਰੇ ਸੱਚੇ, ਪਰ ਇਸ ਨੂੰ ਇਹ ਜ਼ਰੂਰ ਸਿਖਾ ਦੇਣਾ ਕਿ ਜਿੱਥੇ ਦੁਨੀਆ ਵਿੱਚ ਬਦਮਾਸ਼ ਲੋਕ ਹਨ, ਉੱਥੇ ਚੰਗੇ ਨੇਕ ਇਨਸਾਨ ਵੀ ਹੁੰਦੇ ਹਨ। ਦੁਨੀਆ ਵਿੱਚ ਜਿੱਥੇ ਖੁਦਗਰਜ਼ ਰਾਜਨੇਤਾ ਨੇ, ਉੱਥੇ ਸਮਾਜ ਨੂੰ ਸਮਰਪਿਤ ਰਾਜਨੇਤਾ ਆਗੂ ਵੀ ਹਨ। ਮੈਂ ਜਾਣਦਾ ਹਾਂ ਕਿ ਇਸ ਨੂੰ ਸਮਾਂ ਲੱਗੇਗਾ, ਪਰ ਇਸ ਨੂੰ ਇਹ ਜ਼ਰੂਰ ਸਿਖਾ ਦੇਣਾ ਕਿ ਹੱਕ ਦੀ ਥੋੜ੍ਹੀ ਕਮਾਈ ਮੁਫਤ ਮਿਲੇ ਵੱਡੇ ਧਨ ਨਾਲੋਂ ਜ਼ਿਆਦਾ ਸਕੂਨ ਦਿੰਦੀ ਹੈ। ਨਕਲ ਕਰਕੇ ਪਾਸ ਹੋਣ ਨਾਲੋਂ ਫੇਲ ਹੋਣਾ ਕਿਤੇ ਬਿਹਤਰ ਹੈ। ਇਸ ਨੂੰ ਇਹ ਵੀ ਸਿਖਾ ਦੇਣਾ ਕਿ ਹਾਰ ਨੂੰ ਸਵੀਕਾਰ ਕਰਨਾ ਵੀ ਇੱਕ ਵਡੱਪਣ ਵਾਲੀ ਗੱਲ ਹੈ ਤੇ ਜਿੱਤ ਦੀ ਖੁਸ਼ੀ ਮਨਾਉਣ ਦਾ ਵੀ ਇੱਕ ਸਲੀਕਾ ਹੁੰਦਾ ਹੈ। ਇਸ ਨੂੰ ਸਿਖਾਉਣਾ ਕਿ ਚੰਗੇ ਲੋਕਾਂ ਨਾਲ ਹਮਦਰਦੀ ਨਾਲ ਵਿਹਾਰ ਕਰੇ ਤੇ ਬਦਮਾਸ਼ ਲੋਕਾਂ ਨਾਲ ਸਖਤੀ ਨਾਲ ਪੇਸ਼ ਆਵੇ। ਇਸ ਨੂੰ ਈਰਖਾ ਦੀ ਭਾਵਨਾ ਤੋਂ ਦੂਰ ਰੱਖਣਾ ਤੇ ਜੀਵਨ ਵਿੱਚ ਸੱਚੇ ਆਤਮਿਕ ਆਨੰਦ ਦੇ ਭੇਦ ਨੂੰ ਜਾਣੇ। ਹੋ ਸਕੇ ਤਾਂ ਇਸ ਨੂੰ ਇਹ ਸਿਖਾਉਣਾ ਕਿ ਜ਼ਿੰਦਗੀ ਵਿੱਚ ਔਖੇ ਪਲਾਂ ਨੂੰ ਵੀ ਹੱਸ ਕੇ ਗੁਜ਼ਾਰਿਆ ਜਾ ਸਕਦਾ ਹੈ। ਕਦੇ ਅੱਖਾਂ ਵਿੱਚ ਅੱਥਰੂ ਆਉਣਾ ਕੋਈ ਸ਼ਰਮ ਵਾਲੀ ਗੱਲ ਨਹੀਂ ਹੁੰਦੀ। ਇਸ ਨੂੰ ਇਹ ਵੀ ਸਿਖਾਉਣਾ ਕਿ ਮਤਲਬੀ ਲੋਕਾਂ ਤੋਂ ਬਚ ਕੇ ਕਿਵੇਂ ਚੱਲਣਾ ਹੈ। ਹੋ ਸਕੇ ਤਾਂ ਇਸ ਨੂੰ ਕਿਤਾਬਾਂ ਦੀ ਮਨਮੋਹਕ ਦੁਨੀਆ ਵਿੱਚ ਲੈ ਜਾਣਾ, ਪਰ ਆਕਾਸ਼ ਵਿੱਚ ਉੱਡਦੇ ਪੰਛੀਆਂ, ਧੁੱਪ ਵਿੱਚ ਉੱਡਦੀਆਂ ਸ਼ਹਿਦ ਦੀਆਂ ਮੱਖੀਆਂ ਤੇ ਹਰੀ ਭਰੀ ਪਹਾੜਾਂ ਦੀ ਵਾਦੀ ਵਿੱਚ ਖਿੜੇ ਫੁੱਲਾਂ ਵਿੱਚ ਛਿਪੇ ਸੂਰਜ ਨੂੰ ਨਿਹਾਰਨ ਵਾਸਤੇ ਵਕਤ ਵੀ ਕੱਢ ਸਕੇ। ਆਪਣੇ ਵਿਚਾਰਾਂ ਤੇ ਪੱਕਾ ਵਿਸ਼ਵਾਸ ਰੱਖੇ ਤੇ ਅਡਿੱਗ ਰਹੇ, ਚਾਹੇ ਲੋਕ ਉਸ ਨੂੰ ਗਲਤ ਕਹਿਣ। ਕੋਸ਼ਿਸ਼ ਕਰਨਾ ਮੇਰੇ ਬੱਚੇ ਨੂੰ ਇੰਨਾ ਮਜ਼ਬੂਤ ਅਡੋਲ ਬਣਾ ਦੇਣਾ ਕਿ ਭੇਡ ਚਾਲ ਵਿੱਚ ਪਏ ਲੋਕਾਂ ਦੀ ਭੀੜ ਦਾ ਪਿਛਲੱਗੂ ਨਾ ਬਣੇ।
ਉਸ ਨੂੰ ਇਹ ਵੀ ਸਿਖਾ ਦਿਓ ਕਿ ਉਹ ਆਲੋਚਕਾਂ ਵੱਲ ਧਿਆਨ ਨਾ ਦੇਵੇ ਅਤੇ ਚਾਪਲੂਸਾਂ ਤੋਂ ਵੀ ਸੁਚੇਤ ਰਹੇ। ਉਸ ਨੂੰ ਇਹ ਵੀ ਦੱਸਣਾ ਕਿ ਆਪਣੇ ਜ਼ਮੀਰ ਨੂੰ ਮਾਰ ਕੇ ਕੀਤੀ ਕਮਾਈ ਨਾਲੋਂ ਮਿਹਨਤ ਨਾਲ ਕੀਤੀ ਕਮਾਈ ਕਿਤੇ ਚੰਗੀ ਹੈ। ਉਹ ਸੱਚ ਲਈ ਲੋਕਾਂ ਦੀ ਭੀੜ ਸਾਹਮਣੇ ਵੀ ਅਡੋਲ ਖੜਾ ਰਹੇ। ਤੁਸੀਂ ਉਸ ਨੂੰ ਤਸੱਲੀ ਨਾਲ ਸਿਖਾਇਓ, ਪਰ ਜ਼ਿਆਦਾ ਲਾਡ ਪਿਆਰ ਨਾਲ ਉਸ ਨੂੰ ਵਿਗਾੜਿਓ ਨਾ। ਉਸ ਨੂੰ ਹਮੇਸ਼ਾ ਅਜਿਹੀ ਸਿੱਖਿਆ ਦੇਣਾ ਕਿ ਮਨੁੱਖ ਜਾਤੀ ਵਿੱਚ ਉਸ ਦੀ ਅਸੀਮ ਸ਼ਰਧਾ ਬਣੀ ਰਹੇ। ਮੈਂ ਆਪਣੇ ਪੱਤਰ ਵਿੱਚ ਬਹੁਤ ਕੁਝ ਲਿਖ ਦਿੱਤਾ ਹੈ। ਇਹ ਤੁਸੀਂ ਦੇਖਣਾ ਹੈ ਕਿ ਇਸ ਵਿੱਚੋਂ ਕੀ ਕੁਝ ਕੀਤਾ ਜਾ ਸਕਦਾ ਹੈ। ਬੱਚਿਓ, ਜੇ ਤੁਸੀਂ ਇਸ ਪਾਠ ਨੂੰ ਕਹਾਣੀ ਦੇ ਰੂਪ ਵਿੱਚ ਹੋਰ ਚੰਗੀ ਤਰ੍ਹਾਂ ਸਮਝਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਦੇ ਉੱਪਰ ਆਈ ਬਟਨ ਤੇ ਕਲਿੱਕ ਕਰਕੇ ਇਸ ਪਾਠ ਦੀ three D cartoon cinematic video ਵੇਖ ਸਕਦੇ ਹੋ। ਆਓ ਹੁਣ ਇਸ ਪਾਠ ਨਾਲ ਸੰਬੰਧਿਤ ਅਭਿਆਸ ਦੇ ਪ੍ਰਸ਼ਨ ਉੱਤਰ ਕਰਦੇ ਹਾਂ। ਪ੍ਰਸ਼ਨ ਇੱਕ ਹੈ, ਔਖੇ ਸ਼ਬਦਾਂ ਦੇ ਅਰਥ। ਖੁਦਗਰਜ, ਸਵਾਰਥੀ, ਆਗੂ, ਅਗਵਾਈ ਕਰਨ ਵਾਲਾ, ਸਕੂਨ, ਤਸੱਲੀ, ਸਲੀਕਾ, ਢੰਗ, ਤਰੀਕਾ, ਚੰਗਾ ਆਚਰਣ, ਹਮਦਰਦੀ, ਦਰਦ ਵੰਡਾਉਣਾ, ਆਤਮਿਕ, ਆਤਮਾ ਦਾ, ਨਿਹਾਰਨਾ, ਵੇਖਣਾ, ਤੱਕਣਾ, ਪਿਛਲੱਗੂ, ਪਿੱਛੇ ਲੱਗਣ ਵਾਲਾ, ਚਾਪਲੂਸ, ਝੂਠੀ ਤਾਰੀਫ ਕਰਨ ਵਾਲਾ, ਹਾਂ ਵਿੱਚ ਹਾਂ ਮਿਲਾਉਣ ਵਾਲਾ, ਜ਼ਮੀਰ, ਅੰਤਰਾਤਮਾ, ਮਨ, ਅਡੋਲ, ਜੋ ਡੋਲੇ ਨਾ, ਅਡਿਗ ਰਹਿਣ ਵਾਲਾ, ਪਿਛਲੱਗੂ, ਪਿੱਛੇ ਲੱਗਣ ਵਾਲਾ, ਬਿਹਤਰ, ਚੰਗਾ, ਮਤਲਬੀ, ਸਵਾਰਥੀ, ਮਨਮੋਹਕ, ਮਨ ਨੂੰ ਮੋਹ ਲੈਣ ਵਾਲਾ, ਤਸੱਲੀ, ਹੌਸਲਾ, ਸੰਤੁਸ਼ਟੀ, ਅਸੀਮ, ਜਿਸ ਦੀ ਕੋਈ ਸੀਮਾ ਨਾ ਹੋਵੇ। ਪ੍ਰਸ਼ਨ ਦੋ ਹੈ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲਾ ਪ੍ਰਸ਼ਨ ਹੈ, ਅਬਰਾਹਮ ਲਿੰਕਨ ਨੇ ਪੱਤਰ ਕਿਸ ਨੂੰ ਲਿਖਿਆ? ਉੱਤਰ ਹੈ, ਅਬਰਾਹਮ ਲਿੰਕਨ ਨੇ ਇਹ ਪੱਤਰ ਆਪਣੇ ਬੱਚੇ ਦੇ ਅਧਿਆਪਕ ਨੂੰ ਲਿਖਿਆ। ਪ੍ਰਸ਼ਨ ਬੀ ਹੈ, ਹੱਕ ਦੀ ਕਮਾਈ ਕਿਸ ਨਾਲੋਂ ਜ਼ਿਆਦਾ ਸਕੂਨ ਦਿੰਦੀ ਹੈ? ਹੱਕ ਦੀ ਥੋੜੀ ਕਮਾਈ ਮੁਫਤ ਮਿਲੇ ਵੱਡੇ ਧਨ ਨਾਲੋਂ ਜ਼ਿਆਦਾ ਸਕੂਨ ਦਿੰਦੀ ਹੈ। ਪ੍ਰਸ਼ਨ ਸੀ ਹੈ, ਲੋਕਾਂ ਪ੍ਰਤੀ ਕਿਸ ਤਰ੍ਹਾਂ ਪੇਸ਼ ਆਉਣ ਲਈ ਕਿਹਾ ਗਿਆ ਹੈ? ਚੰਗੇ ਲੋਕਾਂ ਨਾਲ ਹਮਦਰਦੀ ਨਾਲ ਅਤੇ ਬਦਮਾਸ਼ ਲੋਕਾਂ ਨਾਲ ਸਖਤੀ ਨਾਲ ਪੇਸ਼ ਆਉਣ ਲਈ ਕਿਹਾ ਗਿਆ ਹੈ।
ਡੀ, ਬੱਚੇ ਨੂੰ ਕਿਸ ਮਨਮੋਹਕ ਦੁਨੀਆ ਵਿੱਚ ਲਿਜਾਣ ਦੀ ਗੱਲ ਕੀਤੀ ਗਈ ਹੈ? ਬੱਚੇ ਨੂੰ ਪੁਸਤਕਾਂ ਦੀ ਮਨਮੋਹਕ ਦੁਨੀਆ ਵਿੱਚ ਲਿਜਾਣ ਦੀ ਗੱਲ ਕੀਤੀ ਗਈ ਹੈ। ਇਸ ਦੇ ਨਾਲ ਨਾਲ ਕੁਦਰਤ ਦਾ ਆਨੰਦ ਮਾਣਨ ਦੀ ਵੀ ਗੱਲ ਕੀਤੀ ਗਈ ਹੈ। ਤੁਹਾਨੂੰ ਲਿੰਕਨ ਦੇ ਕਿਹੜੇ ਦੋ ਵਿਚਾਰ ਸਭ ਤੋਂ ਜ਼ਿਆਦਾ ਚੰਗੇ ਲੱਗਦੇ ਹਨ ਅਤੇ ਕਿਉਂ? ਸਾਨੂੰ ਲਿੰਕਨ ਦੇ ਹੇਠ ਲਿਖੇ ਵਿਚਾਰ ਸਭ ਤੋਂ ਜ਼ਿਆਦਾ ਚੰਗੇ ਲੱਗਦੇ ਹਨ। ਇੱਕ ਹੈ, ਹੱਕ ਦੀ ਕਮਾਈ ਸੰਤੁਸ਼ਟੀ ਦੇਣ ਵਾਲੀ ਹੁੰਦੀ ਹੈ, ਕਿਉਂਕਿ ਹਰਾਮ ਦੀ ਕਮਾਈ ਨਾਲ ਮਨ ਅਸ਼ਾਂਤ ਰਹਿੰਦਾ ਹੈ। ਦੋ ਹੈ, ਚੰਗੇ ਲੋਕਾਂ ਨਾਲ ਸਦਾ ਹਮਦਰਦੀ ਅਤੇ ਬਦਮਾਸ਼ ਲੋਕਾਂ ਨਾਲ ਸਖਤੀ ਨਾਲ ਪੇਸ਼ ਆਉਣਾ ਚਾਹੀਦਾ ਹੈ, ਕਿਉਂਕਿ ਕਈ ਵਾਰ ਕਿਸੇ ਨੂੰ ਸੁਧਾਰਨ ਲਈ ਸਖਤੀ ਵੀ ਜ਼ਰੂਰੀ ਹੋ ਜਾਂਦੀ ਹੈ। ਤਿੰਨ ਹੈ, ਜ਼ਿੰਦਗੀ ਵਿੱਚ ਹਰ ਔਖੇ ਪਲਾਂ ਨੂੰ ਹੱਸ ਕੇ ਗੁਜ਼ਾਰਨਾ ਚਾਹੀਦਾ ਹੈ, ਕਿਉਂਕਿ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਹੈ। ਜੋ ਹੱਸ ਕੇ ਮੁਸੀਬਤਾਂ ਦਾ ਸਾਹਮਣਾ ਕਰਦੇ ਹਨ, ਉਹੀ ਆਪਣੀ ਮੰਜ਼ਿਲ ਨੂੰ ਹਾਸਲ ਕਰਦੇ ਹਨ। ਚਾਰ ਹੈ, ਨਕਲ ਕਰਕੇ ਪਾਸ ਹੋਣ ਨਾਲੋਂ ਫੇਲ ਹੋਣਾ ਕਿਤੇ ਬਿਹਤਰ ਹੈ। ਪੰਜ ਹੈ, ਕਈ ਵਾਰ ਹਾਰ ਨੂੰ ਸਵੀਕਾਰ ਕਰਨਾ ਵੀ ਵਡੱਪਣ ਵਾਲੀ ਗੱਲ ਹੁੰਦੀ ਹੈ ਤੇ ਜਿੱਤ ਦਾ ਜਸ਼ਨ ਮਨਾਉਣ ਦਾ ਵੀ ਇੱਕ ਸਲੀਕਾ ਹੁੰਦਾ ਹੈ। ਛੇ ਹੈ, ਭੇਡ ਚਾਲ ਵਿੱਚ ਪਏ ਲੋਕਾਂ ਦੀ ਭੀੜ ਦਾ ਪਿਛਲੱਗੂ ਨਹੀਂ ਬਣਨਾ ਚਾਹੀਦਾ। ਸੱਤ ਹੈ, ਜ਼ਮੀਰ ਨੂੰ ਮਾਰ ਕੇ ਕੀਤੀ ਕਮਾਈ ਨਾਲੋਂ ਮਿਹਨਤ ਨਾਲ ਕੀਤੀ ਕਮਾਈ ਕਿਤੇ ਚੰਗੀ ਹੁੰਦੀ ਹੈ। ਪ੍ਰਸ਼ਨ ਤਿੰਨ ਹੈ, ਖਾਲੀ ਥਾਵਾਂ ਭਰੋ। ਏ, ਸਾਰੇ ਮਨੁੱਖ ਇਨਸਾਫ ਪਸੰਦ ਨਹੀਂ ਹੁੰਦੇ। ਹੁਣ ਇੱਥੇ ਬੇਟਾ ਜੋ ਖਾਲੀ ਥਾਵਾਂ ਨੇ, ਉੱਥੇ ਆਲਰੇਡੀ ਉੱਤਰ ਭਰਿਆ ਹੋਇਆ ਹੈ। ਬੀ ਹੈ, ਹਾਰ ਨੂੰ ਸਵੀਕਾਰ ਕਰਨਾ ਵੀ ਇੱਕ ਵਡੱਪਣ ਵਾਲੀ ਗੱਲ ਹੈ। ਸੀ, ਜਿੱਤ ਦੀ ਖੁਸ਼ੀ ਮਨਾਉਣ ਦਾ ਵੀ ਇੱਕ ਸਲੀਕਾ ਹੁੰਦਾ ਹੈ। ਡੀ, ਇਸ ਨੂੰ ਈਰਖਾ ਦੀ ਭਾਵਨਾ ਤੋਂ ਦੂਰ ਰੱਖਣਾ। ਈ ਹੈ, ਜ਼ਮੀਰ ਨੂੰ ਮਾਰ ਕੇ ਕੀਤੀ ਕਮਾਈ ਨਾਲੋਂ ਮਿਹਨਤ ਨਾਲ ਕੀਤੀ ਕਮਾਈ ਕਿਤੇ ਚੰਗੀ ਹੁੰਦੀ ਹੈ। ਅੱਛਾ, ਇਸ ਤੋਂ ਬਾਅਦ ਇੱਕ ਪ੍ਰਸ਼ਨ ਹੈ ਅਧਿਆਪਕਾਂ ਲਈ। ਅਧਿਆਪਕ ਅਬਰਾਹਮ ਲਿੰਕਨ ਦੇ ਜੀਵਨ ਦੀ ਮੁੱਢਲੀ ਜਾਣਕਾਰੀ ਬੱਚਿਆਂ ਨੂੰ ਦਿਓ। ਸੋ ਬੇਟਾ, ਇੱਥੇ ਅਬਰਾਹਮ ਲਿੰਕਨ ਬਾਰੇ ਥੋੜੀ ਜਿਹੀ ਜਾਣਕਾਰੀ ਦਿੱਤੀ ਗਈ ਹੈ, ਆਓ ਇਹਨੂੰ ਪੜ੍ਹਦੇ ਹਾਂ। ਅਬਰਾਹਮ ਲਿੰਕਨ ਅਮਰੀਕਾ ਦੇ ਸੋਲ੍ਹਵੇਂ ਰਾਸ਼ਟਰਪਤੀ ਸਨ ਅਤੇ ਉਹਨਾਂ ਨੂੰ ਦੁਨੀਆ ਦੇ ਸਭ ਤੋਂ ਮਹਾਨ ਨੇਤਾਵਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਉਹ ਅਠਾਰਾਂ ਸੌ ਨੌਂ ਵਿੱਚ ਇੱਕ ਗਰੀਬ ਪਰਿਵਾਰ ਵਿੱਚ ਜਨਮੇ। ਘਰ ਵਿੱਚ ਪੜ੍ਹਾਈ ਦਾ ਕੋਈ ਢੰਗ ਨਹੀਂ ਸੀ, ਇਸ ਲਈ ਅਬਰਾਹਮ ਨੇ ਆਪਣੇ ਆਪ ਮਿਹਨਤ ਨਾਲ ਕਿਤਾਬਾਂ ਪੜ੍ਹ ਕੇ ਗਿਆਨ ਹਾਸਲ ਕੀਤਾ। ਛੋਟੀ ਉਮਰ ਤੋਂ ਹੀ ਉਹ ਸੱਚੇ, ਇਮਾਨਦਾਰ ਅਤੇ ਦਿਆਲੂ ਸੁਭਾਅ ਵਾਲੇ ਸਨ। ਲਿੰਕਨ ਨੇ ਅਮਰੀਕਾ ਵਿੱਚ ਗੁਲਾਮੀ ਖਤਮ ਕਰਨ ਲਈ ਬਹੁਤ ਮਹੱਤਵਪੂਰਨ ਭੂਮਿਕਾ ਨਿਭਾਈ।
ਉਹਨਾਂ ਦੇ ਯਤਨਾਂ ਕਾਰਨ ਕਾਲਿਆਂ ਨੂੰ ਆਜ਼ਾਦੀ ਮਿਲੀ ਅਤੇ ਸਾਰੇ ਮਨੁੱਖਾਂ ਦੇ ਹੱਕ ਇੱਕੋ ਜਿਹੇ ਮੰਨੇ ਗਏ। ਗ੍ਰਹਿ ਯੁੱਧ ਦੌਰਾਨ ਉਹਨਾਂ ਨੇ ਦੇਸ਼ ਨੂੰ ਜੋੜ ਕੇ ਰੱਖਣ ਲਈ ਹਿੰਮਤ ਅਤੇ ਬੁੱਧੀ ਨਾਲ ਫੈਸਲੇ ਕੀਤੇ। ਉਹਨਾਂ ਦੀ ਸਾਦਗੀ, ਦ੍ਰਿੜਤਾ ਅਤੇ ਸੱਚਾਈ ਬੱਚਿਆਂ ਲਈ ਵੱਡੀ ਪ੍ਰੇਰਣਾ ਹੈ। ਅਬਰਾਹਮ ਲਿੰਕਨ ਸਾਨੂੰ ਸਿਖਾਉਂਦੇ ਹਨ ਕਿ ਗਰੀਬੀ ਕੋਈ ਰੁਕਾਵਟ ਨਹੀਂ, ਮਿਹਨਤ ਅਤੇ ਸੱਚਾਈ ਨਾਲ ਕੋਈ ਵੀ ਮਨੁੱਖ ਮਹਾਨ ਬਣ ਸਕਦਾ ਹੈ।
ਪਿਆਰੇ ਬੱਚਿਓ, ਹੁਣ ਆਪਾਂ ਇਸ ਪਾਠ ਨਾਲ ਸੰਬੰਧਿਤ ਸਾਰੇ ਮਹੱਤਵਪੂਰਨ ਅਭਿਆਸ ਦੇ ਪ੍ਰਸ਼ਨ ਕਰ ਲਏ ਹਨ। ਜੇਕਰ ਤੁਸੀਂ ਇਹਨਾਂ ਅਭਿਆਸ ਦੇ ਪ੍ਰਸ਼ਨਾਂ ਨੂੰ ਆਪਣੀ ਨੋਟਬੁੱਕ ਉੱਤੇ ਲਿਖਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਰੋਕ ਕੇ ਤੁਸੀਂ ਆਰਾਮ ਨਾਲ ਇਹਨਾਂ ਪ੍ਰਸ਼ਨ ਉੱਤਰ ਨੂੰ ਆਪਣੀ ਨੋਟਬੁੱਕ ਉੱਤੇ ਉਤਾਰ ਸਕਦੇ ਹੋ। ਜੇਕਰ ਇਹ ਵੀਡੀਓ ਤੁਹਾਡੇ ਲਈ ਲਾਭਦਾਇਕ ਰਹੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਸ਼ੇਅਰ ਕਰੋ। ਮੇਰੇ ਸਾਰੇ ਸਨਮਾਨਯੋਗ ਅਧਿਆਪਕ ਸਾਥੀਆਂ ਨੂੰ ਇਹ ਬੇਨਤੀ ਹੈ ਕਿ ਜੇਕਰ ਇਹ ਵੀਡੀਓ ਤੁਹਾਡੀ ਕਲਾਸ ਲਈ ਲਾਭਦਾਇਕ ਸਾਬਤ ਹੋ ਸਕਦੀ ਹੈ ਤਾਂ ਇਸ ਵੀਡੀਓ ਨੂੰ ਆਪਣੇ ਬੱਚਿਆਂ ਨਾਲ, ਆਪਣੇ ਵਿਦਿਆਰਥੀਆਂ ਨਾਲ ਅਤੇ ਅਧਿਆਪਕ ਸਾਥੀਆਂ ਨਾਲ ਸ਼ੇਅਰ ਕਰੋ। ਇਸ ਤਰ੍ਹਾਂ ਦੀਆਂ ਹੋਰ ਪਾਠ ਆਧਾਰਿਤ ਅਭਿਆਸ ਜਾਂ ਸਿਨੇਮੈਟਿਕ ਵੀਡੀਓ ਦੇਖਣ ਲਈ ਸਾਡੇ ਚੈਨਲ M S Punjabi ਪਾਠਸ਼ਾਲਾ ਨੂੰ ਸਬਸਕ੍ਰਾਈਬ ਕਰੋ। ਜੇਕਰ ਇਸ ਵੀਡੀਓ ਜਾਂ ਹੋਰ ਕਿਸੇ ਵੀਡੀਓ ਬਾਰੇ ਕੋਈ ਪ੍ਰਸ਼ਨ ਜਾਂ ਸੁਝਾਅ ਹੋਵੇ ਤਾਂ ਕਮੈਂਟ ਵਿੱਚ ਜ਼ਰੂਰ ਲਿਖੋ। ਧੰਨਵਾਦ।